ਭਗਵੰਤ ਮਾਨ ਮੁਦਾਵਤ ਭਗਵੰਤ ਮਾਨ ਮੁਦਾਵਤ ਮੁਦਾਵਤ ਸਰਦਾਵਾਰ ਭਗਵੰਤ ਮਾਨ ਹਾਏ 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 ਆਹ ਤੋਂ ਤਸੀਲਦਾਰ ਕੇ ਮੈਡੀਕਲ ਸਰ ਦਾ ਸਟੇਟ ਕੋਰਪਰ ਨੂੰ ਮਿਲ ਰਹਾ ਹੈ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਪੰਜਾਬ ਭਰ ਚ ਭਾਜਪਾ ਸੜਕਾਂ ਤੇ ਉੱਤਰੀ ਹੋਈ ਇਸ ਗੱਲ ਕੀਤਾ ਜਾ ਰਿਹਾ ਕਿਉਂਕਿ ਭਗਵੰਤ ਮਾਨ ਨੇ ਜੋ ਕਿ ਮੁੱਖ ਮੰਤਰੀ ਹੈ ਇਸ ਪੰਜਾਬ ਦਾ ਉਹਨੂੰ ਉਹ ਮਰਿਆਦਾ ਦਾ ਨਹੀਂ ਪਤਾ ਹੈ ਉਹ ਇੱਕ ਮੁੱਖ ਮਾ ਇੱਕ ਪ੍ਰਧਾਨ ਮੰਤਰੀ ਦੀ ਮਰਿਆਦਾ ਕੀ ਹੁੰਦੀ ਹੈ ਇੱਕ ਪ੍ਰਧਾਨ ਮੰਤਰੀ ਅਵਧਾ ਕੀ ਹੁੰਦਾ ਵਾ ਉਹਨੂੰ ਇਹ ਪਤਾ ਹੋਣਾ ਚਾਹੀਦਾ ਇੱਕ ਮੁੱਖ ਮੰਤਰੀ ਹੁੰਦੇ باوجود ਕਿ ਮੈਂ ਇਹ ਮर्यादा ਦਾ ਕਿਉਂ ਤੰਗ ਕਰ ਰਹੇ ਆ ਇੱਕ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਉਹਨੂੰ ਇੱਜ਼ਤ ਤਾਂ ਕੀ ਕਰਨੀ ਹੈ ਪ੍ਰਧਾਨ ਮੰਤਰੀ ਪਦ ਦੀ ਇੱਕ ਮਹਿਮਾ ਵਾ ਇੱਕ ਗ੍ਰੀਮਾ ਵਾ ਇਹ ਉਹਦਾ ਇਹ ਕੀਮਤ ਹੈ ਇੱਕ ਉਹਤੇ ਤਿੰਨ ਵਾਰ ਪ੍ਰਧਾਨ ਮੰਤਰੀ ਚੁਣ ਕੇ ਆਏ ਨੇ 140 ਕਰੋੜ ਬੰਦਿਆਂ ਨੇ ਉਹਨਾਂ ਨੂੰ ਵੋਟ ਪਾਈ ਆ ਤਾਂ ਹੀ ਚੁਣ ਕੇ ਆਏ ਨੇ ਤੂੰ ਤਾਂ 3 ਕਰੋੜ ਬੰਦਿਆਂ ਤੋਂ ਵਾਅਦਾ ਆਇਆ ਮੁੱਖ ਮੰਤਰੀ ਬਣ ਕੇ ਤੇਨੂੰ ਪਤਾ ਹੀ ਨਹੀਂ ਆਇਆ ਕਿ ਉਹ ਕਿਵੇਂ ਆਏ ਨੇ ਤੋ 40 ਕਰੋੜ ਬੰਦਿਆਂ ਨੇ ਵੋਟ ਪਾ ਕੇ ਉਹ ਜਿਥਾਇਆ ਵਾ ਤਾਂ ਉਹ ਪ੍ਰਧਾਨ ਮੰਤਰੀ ਬਣੇ ਨੇ ਉਹਦੇ ਐਮਤ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹਨਾਂ ਦੇ ਸਿਰਫ 3 ਕਰੋੜ ਬੰਦਿਆਂ ਨੇ ਵੋਟ ਪਾਈ ਹੈ ਤਾਂ ਤੁਮ ਮੁੱਖ ਮੰਤਰੀ ਬਣਿਆ ਉਹ ਜੋ ਕਿ ਉਹਦਾ ਪ੍ਰਧਾਨ ਮੰਤਰੀ ਆ ਆਪਣੇ ਜਿੰਨੇ ਪਾਉਂਦੇ ਵੋਟ ਪਾਈ ਆ ਕਿੰਨਾ ਕਿ ਹਿੱਸਾ ਹੈਗਾ ਉਹਦੇ ਕੋਲ ਜਿੰਨੇ ਵੀ ਆਪਣੇ ਦੇਸ਼ ਵਾਸੀ ਨੇ ਉਹ ਚ ਬਹੁਤ ਹੀ ਘੱਟ ਹਿੱਸੇ ਨਾਲ ਤੋਂ ਵੋਟ ਪਾ ਕੇ ਫਿਰ ਤੁਮ ਮੁੱਖ ਮੰਤਰੀ ਬਣਿਆ ਇਸ ਕਰਕੇ ਤੈਨੂੰ ਮਰਿਆਦਾ ਦਾ ਪਤਾ ਹੋਣਾ ਚਾਹੀਦਾ ਵਾ ਕਿ ਪ੍ਰਧਾਨ ਮੰਤਰੀ ਮਰਿਆਦਾ ਕਿਹਿੰ ਹੁੰਦੀ ਹੈ ਉਹਦੀ ਇੱਜ਼ਤ ਕੀ ਕਰਨੀ ਹੈ ਔਰ ਕੀ ਬੋਲਣੇ ਆ ਇਹ ਤੇ ਲੋਕ ਸ਼ੋਭਾ ਹੀ ਦਿੰਦਾ ਕਿ ਉਸ ਮੰਤਰੀ ਹੁੰਦੇ ਆ ਬਿਲਕੁਲ ਸ਼ੋਭਾ ਨਹੀਂ ਦੇ ਰਹੇ ਆ ਬੰਦੇ ਸੰਜੀਵ ਲਹਿਲ ਜੀ ਵਾਈਸ ਪ੍ਰੈਜ਼ੀਡੈਂਟ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਖੰਨਾ ਮਾਛੀਵੜਾ ਤੋਂ ਅੱਜ ਪੰਜਾਬ ਭਰ ਦੇ ਵਿੱਚ ਭਾਜਪਾ ਸਰਕਾਰ ਦੇ ਉੱਤਰੀ ਹੋਈ ਹੈ ਵਿਰੋਧ ਕੀਤਾ ਜਾ ਰਿਹਾ ਆ ਆਮ ਆਦਮੀ ਪਾਰਟੀ ਦਾ ਇਹ ਮਾਮਲਾ ਹੈਗਾ ਦੇਖੋ ਕੱਲ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਸੀਐਮ ਆਪਣੇ ਜਿਹੜੇ ਹੈਗੇ ਭਗਵੰਤ ਮਾਨ ਜੀ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਬਹੁਤ ਹੀ ਗਲਤ ਲਬਜਰੇ ਜੂਰ ਕੀਤੇ ਨੇ ਦੇਖੋ ਸ੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਨੇ ਦੇਸ਼ ਦੇ ਔਰ 140 ਕਰੋੜ ਦੇਸ਼ ਵਾਸੀਆਂ ਨੇ ਉਹਨਾਂ ਨੂੰ ਚੋਣ ਕੇ ਬਿਠਾਇਆ ਆ ਤੇ ਉਹਨਾਂ ਦੇ ਨਾਲ ਗਹਿ ਮੰਤਰੀ ਸ੍ਰੀ ਅਮੀਸ਼ਾਹ ਜੀ ਦੋਨਾਂ ਬਾਰੇ ਬਹੁਤ ਹੀ ਮਾਰੀ ਲਬਜਰੇ ਹੈਗੇ ਨੇ ਉਹ ਬੋਲੇ ਨੇ ਅਸੀਂ ਕੜੇ ਸ਼ਬਦਾਂ ਵਿਚਾਰ ਦੀ ਮੰਦਾ ਕਰਦੇ ਆ ਔਰ ਤੁਸੀਂ ਦੇਖੋ ਵੀ ਤਿੰਨ ਵਾਰ ਉਹ ਮੁੱਖ ਮੰਤਰੀ ਰਹੇ ਨੇ ਗੁਜਰਾਤ ਦੇ ਨਾਲ ਅਮੀਸ਼ਾਹ ਜੀ ਵੀ ਤਿੰਨ ਵਾਰ ਗ੍ਰਹਿ ਮੰਤਰੀ ਰਹੇ ਨੇ ਗੁਜਰਾਤ ਦੇ ਉਸ ਤੋਂ ਬਾਅਦ ਤਿੰਨ ਵਾਰ ਦੇ ਹੁਣ ਚੁਣੇ ਹੋਏ ਪ੍ਰਧਾਨ ਮੰਤਰੀ ਦੇ ਨਾਲ ਗ੍ਰਹਿ ਮੰਤਰੀ ਨੇ ਅਵੀਸ਼ਾਹ ਜੀ ਉਹਨਾਂ ਵਾਸਤੇ ਜੋ ਲਬਜ਼ ਬੋਲੇ ਗਏ ਨੇ ਉਹ ਬਹੁਤ ਮਾਰੇ ਨੇ ਇੱਕ ਤਰੀਕਾ ਪਾਰ ਕਿਹਾ ਜਾਵੇ ਜਾਂ ਬਾਹਰ ਚਲੇ ਜਾਂਦੇ ਨੇ ਬਾਹਰ ਦੇਖੋ ਪਾਲਿਸੀਆਂ ਹੁੰਦੀਆਂ ਨੇ ਗਵਰਨਮੈਂਟ ਦੀਆਂ ਪਾਲਿਸੀਆਂ ਨੇ ਉਹ ਪਾਲਿਸੀਆਂ ਦੇ ਨਾਜ਼ਰੀ ਇੰਡਸਟਰੀ ਆ ਜਾਂ ਹੱਬ ਨੇ ਉਹ ਸਾਰੇ ਉਸ ਤਰੀਕੇ ਆਲੇ ਹੁੰਦੇ ਨੇ ਔਰ ਜੋ ਵੀ ਇਹਦਾ ਸਿਸਟਮ ਹੁੰਦਾ ਆ ਪ੍ਰੋਟੋਕੋਲ ਦਾ ਉਹ ਦੇਖੋ ਕਰਦੇ ਨੇ ਉਹੀ ਦੇਖੋ ਵੀ ਉਹ ਪ੍ਰਧਾਨ ਮੰਤਰੀ ਸਾਹਿਬ 7 ਦਿਨ ਦੀ ਵਿਦੇਸ਼ ਯਾਤਰਾ ਤੇ ਗਏ ਸੀ ਜਿਹਦੇ ਵਿੱਚ ਉਹਨਾਂ ਨੇ 5 ਦੇਸ਼ ਤੈ ਕੀਤੇ ਨੇ ਔਰ ਉਹਨਾਂ ਵਿੱਚੋਂ 2 ਦਿਨ 2 ਰਾਤਾਂ ਉਹਨਾਂ ਨੇ ਪਲੇਨ ਦੇ ਵਿੱਚ ਸੌ ਕੇ ਹੀ ਕੱਟੀਆਂ ਨੇ ਇਸ ਕਰਕੇ ਇਹ ਜੋ ਲਫਜ਼ ਮਾਰੇ ਬੋਲੇ ਗਏ ਨੇ ਬਹੁਤ ਮਾਰੀ ਗੱਲ ਆ ਬਹੁਤ ਹੀ निंदनीयੋਗ ਆ ਆ ਪੰਜਾਬ ਦੇ ਜੇ ਗੱਲ ਕਰੀਏ ਤਾਂ ਕੈਬਨਟ ਮੰਤਰੀਆਂ ਦਾ ਇੱਕ ਬਿਆਨ ਸਾਹਮਣੇ ਆਇਆ ਕਿਹਦੇ ਗੈਂਗਸਟਰ ਵਾਰ ਜਿਹੜਾ ਆ ਅਫਾਜ ਪਾਣੀ ਗੁਜਰਾਤ ਦੇ ਵਿੱਚ ਪਾ ਲਿਆ ਜਾਂਦਾ ਜੇਲ੍ਹ ਦੇ ਵਿੱਚ ਲਾਰਾ ਸੋਨਾ ਨੂੰ ਰੱਖਿਆ ਹੋਇਆ ਹੈ ਦੇਖੋ ਗੁਜਰਾਤ ਦੇ ਵਿੱਚ ਨਾ ਜਾ ਰਿਹਾ ਇਹ ਸਾਰੀਆਂ ਟੀਮਾ ਸਾਹਿਬ ਦੀ ਟੀਮਾ ਜੀ ਨੇ ਜੋ ਗੱਲਾਂ ਕਹੀਆਂ ਨੇ ਆਪਣੇ ਫਿਨਾਂਸ ਮਿਸਟਰ ਜਿਹੜੇ ਨੇ ਹੈਗੇ ਨੇ ਐਸੀ ਕੋਈ ਗੱਲ ਨਹੀਂ ਇੱਥੇ ਤਾਂ ਇਹ ਜਦੋਂ ਦੇਖੋ 3.5 4 ਪਾਣੀ 4 ਸਾਲ ਹੋ ਗਏ ਨੇ ਸਰਕਾਰ ਬਣੀ ਨੂੰ ਇਹਦੇ ਵਿੱਚ ਇਹਨਾਂ ਨੇ ਉਹਨਾਂ ਦੀਆਂ ਵੀਡੀਓ ਬਣਵਾ ਕੇ ਆਪ ਰਿਲੀਜ਼ ਕਰਾਈਆਂ ਨੇ ਜੇ ਆਪ ਰਿਲੀਜ਼ ਕਰਾਈਆਂ ਨੇ ਫਿਰ ਇੱਥੇ ਭਾਜਪਾ ਦਾ ਵਿੱਚ ਕੀ ਰੋਲ ਹੋਇਆ ਜੀ ਕਹਿੰਦੇ ਇਹਦੀ ਇੱਕ ਬਿਆਨ ਸਾਹਮਣੇ ਆਇਆ ਕਹਿੰਦੇ ਜਿਹੜੀਆਂ ਐਫਆਈਆਰ ਸਾਡੇ ਉੱਤੇ ਝੂਠੀਆਂ ਕਰਵਾਈਆਂ ਜਾ ਰਹੀਆਂ ਨੇ ਜਿਹੜਾ ਸੱਚ ਬੋਲਦਾ ਕਹਿੰਦੇ ਉਹਦੇ ਤੇ ਐਫਆਈਆਰ ਹੁੰਦੀ ਹੋਇਆ ਉਹ ਦੇਖੋ ਹੁਣ ਤਾਂ ਇਹ ਵੀ ਗੱਲ ਕਹਿਣਗੇ ਦੇਖੋ ਕੇਜਰੀਵਾਲ ਕੇਜਰੀਵਾਲ ਮਨੀਸ਼ ਮਨੀਸ਼ ਸ਼ਿਵੋਧਿਆ ਤੇ ਸਤਿੰਦਰ ਜੈਨ ਇਹ ਤਿੰਨੇ ਬੰਦੇ ਹੋਰ ਵੀ ਇੱਕ ਦੋ ਬੰਦੇ ਇਹਨਾਂ ਦੇ ਜਵਾਨ ਤੇ ਆਏ ਹੋਏ ਨੇ ਔਰ ਇਹ ਤਾਂ ਇਹ ਵੀ ਕਹਿਣਗੇ ਵੀ ਉਹਨਾਂ ਤੇ ਝੂਠੀਆਂ ਹੋਈਆਂ ਨੇ ਠੀਕ ਹੈ ਇਹ ਦੇਖੋ 400 ਇਹਨਾਂ ਨੇ 950 ਕਰੋੜ ਰੁਪਏ ਦਾ ਕਪਲਾ ਕੀਤਾ ਆ ਸ਼ਰਾਬ ਘਟਾਲਾ ਕੀਤਾ ਆ ਐਜੂਕੇਸ਼ਨ ਘਟਾਲਾ ਕੀਤਾ ਆ ਉਹ ਕੋਰਟ ਦੇ ਵਿੱਚ ਸਾਰੇ ਉਹਦੇ ਸਮੂਤ ਗਏ ਨੇ ਤਾਂ ਹੀ ਜੇਲ੍ਹ ਹੋਈ ਆ ਜੇ ਹੁਣ ਇਹ ਇੱਥੇ ਪੰਜਾਬ ਦੇ ਵਿੱਚ ਹੁਣ ਆਏ ਹੋਏ ਨੇ ਦਿੱਲੀ ਦੇ ਹਾਰੇ ਹੋਏ ਨੇ ਦਿੱਲੀ ਤੋਂ ਹਾਰ ਕੇ ਹੁਣ ਪੰਜਾਬ ਦੇ ਤੇ ਇਹਨਾਂ ਨੇ ਇੰਚਾਰਜ ਲਾਇਆ ਆ ਤੇ ਇਹ ਜ਼ਮਾਨਤੇ ਨੇ ਨਾ ਕਿ ਇਹਨਾਂ ਨੂੰ ਕੋਈ ਹਜੇ ਇਹਨਾਂ ਦੀ ਸਜ਼ਾ ਦਾ ਕੋਈ ਹੋਇਆ ਇਹ ਤਾਂ ਕੇਸ ਚੱਲਦਾ ਆ ਦੁਹਰਾ ਇਹਨਾਂ ਨੂੰ ਸਜ਼ਾ ਖਾਣੀ ਹੋਣੀ ਆ ਤੇ ਇਹ ਦੁਹਰਾ ਅੰਦਰ ਫਿਰ ਜਾਣਗੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਪ੍ਰੋਟੈਸਟ ਨੂੰ ਸਟੇਜ ਕੀਤਾ ਜਾਊਗਾ। ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਮੁੱਖ ਮੰਤਰੀ ਦੇ ਪੁਤਲੇ ਫੁੰਕੇ ਗਏ ਨੇ ਔਰ ਅਸੀਂ ਇਹ ਗੱਲ ਕਹਿੰਦੇ ਆ ਦੇਖੋ ਇੱਕ ਮੁੱਖ ਮੰਤਰੀ ਦੀ ਪਦ ਦੀ ਇੱਕ ਉਪਲਬਧੀ ਹੁੰਦੀ ਆ ਵੀ ਹਾਂ ਵੀ ਆਪਾਂ ਕਿੰਨਾ ਕੁ ਬੋਲਣਾ ਆ ਤੇ ਹੁਣ ਤੱਕ ਦੇਖੋ 43 ਸਾਲ ਦੀ ਮੇਰੀ ਉਮਰ ਆ ਤਾਂ 30 35 ਸਾਲ ਮੈਨੂੰ ਰਾਜਨੀਤੀ ਚ ਵੀ ਹੋ ਗਏ ਨੇ ਦੇਖ ਦੇਖ ਦੇਖਦੇ ਆ ਔਰ ਅੱਜ ਤੱਕ ਜਿੰਨੇ ਵੀ ਮੁੱਖ ਮੰਤਰੀ ਰਹੇ ਨੇ ਐਦਾਂ ਕਿਸੇ ਨੇ ਨਹੀਂ ਬੋਲਿਆ ਹੈਗਾ ਆ। ਉਹ ਇਸੀ ਨੂੰ ਮਹਿਸੂਸ ਕਰਦੇ ਹੋਏ ਦੇਖੋ ਪੰਜਾਬ ਦੇ ਕਿੰਨੇ ਪਰੇਸ਼ਾਨ ਹੋਏ ਨੇ ਉੱਚੀ ਨੂੰ ਦੇਖਦੇ ਹੋਏ ਇਹ ਮਾਫੀ ਮੰਗਣ ਨਹੀਂ ਤਾਂ ਇਹ ਪ੍ਰਦਰਸ਼ਨ ਹੋਰ ਤੇਜ਼ ਕੀਤਾ ਜਾਵੇਗਾ